ਯੂਰਪ ਦੇ ਵਿੱਚ ਜਿੰਨੇ ਵੀ ਸਟੂਡੈਂਟ ਪੜ੍ਹਦੇ ਨੇ, ਉਹਨਾਂ ਵਾਸਤੇ ਇਹ ਵੀਡੀਓ ਖਾਸ ਆ। ਆਨਲਾਈਨ ਠੱਗੀ ਹੋ ਰਹੀ ਆ, ਸਟੂਡੈਂਟਾਂ ਨੂੰ ਸ਼ਿਕਾਰ ਬਣਾਇਆ ਜਾ ਰਿਹਾ ਆ। ਤੁਹਾਡਾ ਜੇਕਰ ਬੱਚਾ ਬਾਹਰਲੇ ਮੁਲਕ ਦੇ ਵਿੱਚ ਪੜ੍ਹ ਰਿਹਾ ਆ, ਸਟੂਡੈਂਟ ਆ, ਉਸ ਦੇ ਨਾਲ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ। ਮੇਰੇ ਨਾਲ ਜਾਣਕਾਰੀ ਸਾਂਝੀ ਕੀਤੀ ਆ ਦਲਜੀਤ ਸਿੰਘ ਭਾਜੀ ਨੇ, ਜਿਨ੍ਹਾਂ ਦਾ ਫਰਾਂਸ ਦੇ ਵਿੱਚ ਗਰੁੱਪ ਚੱਲਦਾ ਆ ਇੰਡੀਅਨ ਇਨ ਪੈਰਿਸ। ਉਹਨਾਂ ਨੇ ਇਹ ਦੱਸਿਆ ਹੈ ਕਿ ਉਹਨਾਂ ਦੇ ਕੋਲੇ ਦੋ ਚਾਰ ਕੇਸ ਆ ਚੁੱਕੇ ਨੇ, ਖਾਸ ਕਰਕੇ ਜਿਹੜੇ ਸਟੂਡੈਂਟਾਂ ਨੂੰ ਟਾਰਗੇਟ ਕੀਤਾ ਗਿਆ ਆ। ਨਕਲੀ ਵੈਬਸਾਈਟਾਂ ਜਿਹੜੀਆਂ ਕਿ ਫੇਸਬੁੱਕ, ਇੰਸਟਾਗ੍ਰਾਮ, ਸਨੈਪਚੈਟ, ਗੂਗਲ ਦੇ ਉੱਪਰ ਸ਼ੋਅ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚ ਇਹ ਲਿਖਿਆ ਵਾ ਹੁੰਦਾ ਕਿ ਤੁਹਾਨੂੰ ਕੰਮ ਦੀ ਜ਼ਰੂਰਤ ਆ, ਤੁਸੀਂ ਕੰਮ ਵਾਸਤੇ ਉਸ ਵੈਬਸਾਈਟ ਤੇ ਅਪਲਾਈ ਕਰਦੇ ਹੋ, ਤਾਂ ਉਹ ਵੈਬਸਾਈਟਾਂ ਜਿਹੜੀਆਂ ਆ ਫੇਕ ਹੁੰਦੀਆਂ ਨੇ। ਹੁਣ ਮੈਂ ਤੁਹਾਨੂੰ ਇੱਕ ਘਟਨਾ ਸੁਣਾਉਣ ਲੱਗਿਆ, ਉੱਥੋਂ ਤੁਹਾਨੂੰ ਸਾਰੀ ਸਮਝ ਆ ਜਾਊਗੀ ਵੀ ਕਰਦੇ ਕਿੰਜ ਨੇ ਤੇ ਕਿਵੇਂ ਠੱਗੀ ਮਾਰਦੇ ਨੇ। ਇੱਕ ਲੜਕੀ ਦੇ ਨਾਲ 1200 ਯੂਰੋ ਦੀ ਠੱਗੀ ਮਾਰੀ ਗਈ ਆ। ਉਸਨੇ ਫੇਸਬੁੱਕ ਦੇ ਉੱਪਰ ਇੱਕ ਐਡ ਦੇਖੀ ਸੀ ਕੰਮ ਵਾਸਤੇ ਤੇ ਉਸਨੇ ਜਦੋਂ ਉਸ ਵੈਬਸਾਈਟ ਦੇ ਉੱਪਰ ਕਲਿੱਕ ਕੀਤਾ, ਉਸ ਐਡ ਤੇ ਕਲਿੱਕ ਕੀਤਾ, ਤਾਂ ਉਹ ਇੱਕ ਵੈਬਸਾਈਟ ਤੇ ਚੱਲ ਗਈ। ਵੈਬਸਾਈਟ ਤੇ ਉਸਨੇ ਆਪਣਾ ਨਾਮ, date of birth, email ID, ਆਪਣਾ ਐਕਸਪੀਰੀਅੰਸ, ਹਰ ਕੁਝ ਉਸ ਲੜਕੀ ਨੇ ਭਰ ਦਿੱਤਾ। ਬਾਅਦ ਦੇ ਵਿੱਚ ਉਸ ਦੇ ਨਾਲ ਆਨਲਾਈਨ ਚੈਟਿੰਗ ਕੀਤੀ ਗਈ ਵੈਬਸਾਈਟ ਦੇ ਉੱਪਰ, ਉਸ ਦੀ ਇੰਟਰਵਿਊ ਲਈ ਗਈ, ਉਸ ਤੋਂ ਡਾਕੂਮੈਂਟ ਮੰਗੇ ਗਏ। ਯਾਨੀ ਕਿ ਉਸ ਲੜਕੀ ਨੂੰ ਇਹ ਭਰੋਸਾ ਹੋ ਗਿਆ ਕਿ ਜਿਹੜੀ ਇਹ ਵੈਬਸਾਈਟ ਆ ਬਿਲਕੁਲ ਜੈਨੂਇਨ ਆ, ਜੋ ਇਸ ਨੂੰ ਇਹ ਕੰਮ ਦੇ ਰਹੀ ਆ ਤੇ ਉਸ ਨੂੰ ਨੌਕਰੀ ਜਿਹੜੀ ਆ ਮਿਲ ਜਾਣੀ ਆ। ਉਸ ਲੜਕੀ ਨੂੰ ਕੁਝ ਕੁ ਘੰਟਿਆਂ ਦੇ ਵਿੱਚ ਹੀ ਉਸ ਨੂੰ ਅਪਰੂਵ ਕਰ ਦਿੱਤਾ ਕਿ ਤੁਸੀਂ ਕੰਮ ਵਾਸਤੇ ਐਲੀਜੀਬਲ ਹੋ ਤੇ ਤੁਸੀਂ 15 ਤਰੀਕ ਨੂੰ ਜਿਹੜਾ ਕੰਮ ਆ ਉਹ ਜੁਆਇਨ ਕਰ ਲਿਓ। ਤੇ ਲੜਕੀ ਕਹਿੰਦੀ ਓਕੇ। ਤੇ ਲੜਕੀ ਤੋਂ ਉਸ ਦਾ ਬੈਂਕ ਅਕਾਊਂਟ ਮੰਗਿਆ ਗਿਆ ਕਿ ਅਸੀਂ ਤੁਹਾਡਾ ਬੈਂਕ ਅਕਾਊਂਟ ਆਪਣੇ ਅਕਾਊਂਟ ਦੇ ਨਾਲ ਅਟੈਚ ਕਰਨਾ, ਤਾਂ ਜੋ ਤੁਹਾਨੂੰ ਹਰ ਮਹੀਨੇ ਜਿਹੜੀ ਸੈਲਰੀ ਆ ਅਸੀਂ ਐਡਵਾਂਸ ਦੇ ਵਿੱਚ ਪਾਇਆ ਕਰਾਂਗੇ ਆਪਣੇ ਕੰਮ ਵਾਸਤੇ, ਤੇ ਤੁਸੀਂ ਆਪਣਾ ਅਕਾਊਂਟ ਨੰਬਰ ਭੇਜ ਦਿਓ, ਤੁਹਾਡੇ ਅਕਾਊਂਟ ਦੇ ਵਿੱਚ ਅਸੀਂ ਸੈਲਰੀ ਪਾਉਣੀ ਆ। ਉਸ ਲੜਕੀ ਦੇ ਅਕਾਊਂਟ ਦੇ ਵਿੱਚ ਉਸ ਵੈਬਸਾਈਟ ਵੱਲੋਂ 1200 ਯੂਰੋ ਜਿਹੜੇ ਆ ਕਿ ਟਰਾਂਸਫਰ ਕਰ ਦਿੱਤੇ ਗਏ ਤੇ ਕੁਝ ਮਿੰਟਾਂ ਬਾਅਦ ਹੀ ਉਸ ਨੂੰ ਇਹ ਕਾਲ ਕੀਤੀ ਗਈ ਕਿ ਸੌਰੀ, ਗਲਤੀ ਦੇ ਨਾਲ ਤੁਹਾਨੂੰ ਪੈਸੇ ਟਰਾਂਸਫਰ ਹੋ ਗਏ ਨੇ, ਇੱਕ ਲੜਕਾ ਆਵੇਗਾ, ਤੁਸੀਂ ਇਹ ਪੈਸੇ ਕਢਵਾ ਕੇ ਉਸ ਨੂੰ ਦੇ ਦੇਣਾ ਤੇ ਤੁਹਾਨੂੰ ਜਿਹੜਾ ਅਸੀਂ ਦੁਬਾਰਾ ਤੋਂ ਤਰੀਕੇ ਦੇ ਨਾਲ ਪੈਸੇ ਟਰਾਂਸਫਰ ਕਰਾਂਗੇ। ਉਸ ਲੜਕੀ ਨੇ ਅਕਾਊਂਟ ਦੇ ਵਿੱਚੋਂ ਪੈਸੇ ਜਿਹੜੇ ਆ ਆਪਣੇ ਕਾਰਡ ਮਾਰ ਕੇ ਕਢਵਾ ਲਿਆਂਦੇ। ਬਾਅਦ ਦੇ ਵਿੱਚੋਂ ਉਹਨਾਂ ਨੂੰ ਕਾਲ ਕੀਤੀ ਘੰਟੇ ਕੁ ਬਾਅਦ ਕਿ ਸੌਰੀ, ਉਹ ਮੁੰਡਾ ਨਹੀਂ ਆ ਰਿਹਾ, ਤੁਸੀਂ ਜਿਹੜਾ ਆ ਇੰਜ ਕਰੋ, ਤੁਹਾਡੇ ਨਜ਼ਦੀਕੀ ਕੋਲੇ ਕੋਈ ਇੱਕ ਦੁਕਾਨ ਹੋਣੀ ਆ ਜਿੱਥੇ ਕਿ ਤੁਸੀਂ ਇਹ ਪੈਸੇ ਸਾਨੂੰ ਭੇਜ ਦਿਓ। ਹੁਣ ਫਰਾਂਸ ਦੇ ਵਿੱਚ ਜਿੰਨੇ ਵੀ ਤਬਾਕ ਨੇ, ਉੱਥੇ ਇੱਕ ਕੂਪਨ ਮਿਲ ਜਾਂਦਾ ਜਿਸ ਨੂੰ ਟਰਾਂਸ ਕੈਸ਼ ਕਹਿੰਦੇ ਨੇ, ਕਿ ਆਪਾਂ ਉਸ ਨੂੰ ਰੀਚਾਰਜ ਕਰਵਾ ਸਕਦੇ ਹਾਂ ਤੇ ਉਹਦੇ ਉੱਪਰ ਜਿਹੜਾ ਕੋਡ ਲਿਖਿਆ ਵਾ ਹੁੰਦਾ, ਉਹ ਜਦੋਂ ਆਪਾਂ ਕਿਸੇ ਦੂਸਰੇ ਬੰਦੇ ਨੂੰ ਦਿੰਦੇ ਹਾਂ ਤਾਂ ਉਹ ਜਿਹੜਾ ਪੈਸਾ ਆ ਉਹ ਕੈਸ਼ ਕਰਵਾ ਸਕਦਾ ਆ। ਇੰਝ ਹੀ ਇਸ ਲੜਕੀ ਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਤਬਾਕ ਦੇ ਵਿੱਚ ਜਾਓ, 1200 ਯੂਰੋ ਦਾ ਟਰਾਂਸ ਕੈਸ਼ ਲੈ ਕੇ ਜਿਹੜਾ ਉਸ ਤੇ ਨੰਬਰ ਹੋਵੇਗਾ ਸਾਨੂੰ ਲਿਖਾ ਦੇਣਾ, ਸਾਡੇ ਤੱਕ ਇਹ ਪੈਸੇ ਜਿਹੜੇ ਆ ਪਹੁੰਚ ਜਾਣਗੇ।
ਹੁਣ ਲੜਕੀ ਦਾ ਦਿਮਾਗ ਇਹ ਨਹੀਂ ਕੰਮ ਕੀਤਾ ਕਿ ਉਹ ਕਹਿ ਦਿੰਦੀ ਕਿ ਤੁਸੀਂ ਆਪਣਾ ਜਿਹੜਾ ਪੈਸੇ ਭੇਜੇ ਆ ਉਸ ਨੂੰ ਕੈਂਸਲ ਕਰ ਦਿਓ। ਚਲੋ, ਉਸਨੇ ਨਹੀਂ ਉਸ ਟਾਈਮ ਕੰਮ ਦਿਮਾਗ ਨੇ ਕੀਤਾ। ਉਸ ਲੜਕੀ ਨੇ ਪੈਸੇ ਕਢਵਾ ਕੇ ਟਰਾਂਸ ਕੈਸ਼ ਉਹਨਾਂ ਨੂੰ ਕਰਤੇ ਤੇ ਉਹਨਾਂ ਨੂੰ ਕੋਡ ਲਿਖਾਤਾ ਤੇ ਉਹਨਾਂ ਨੇ ਉਹ ਕੋਡ ਤੇ ਜਿਹੜੇ ਪੈਸੇ ਆ ਉਹ ਕਢਵਾ ਲਏ। ਹੁਣ ਤੁਸੀਂ ਕਹੋਗੇ ਕਿ ਜਦੋਂ ਪੈਸੇ ਵੈਬਸਾਈਟ ਵਾਲਿਆਂ ਨੇ ਪਾਤੇ, ਲੜਕੀ ਨੇ ਕਢਵਾ ਕੇ ਦੇਤੇ, ਤੇ ਠੱਗੀ ਫਿਰ ਕਿਹੜੇ ਪਾਸਿਓਂ ਹੋ ਗਈ? ਜਿਹੜਾ ਉਹਨਾਂ ਨੇ ਪੈਸੇ ਟਰਾਂਸਫਰ ਕੀਤੇ ਸੀ, ਉਹ ਇੱਕ ਫੇਕ ਟਰਾਂਸਫਰ ਸੀਗਾ, ਜਿਹੜਾ ਕਿ ਅਗਲੇ ਦਿਨ ਤੱਕ ਉੱਡ ਗਿਆ ਸੀਗਾ ਸ਼ਨੀਵਾਰ ਨੂੰ। ਇਹ ਪੈਸੇ ਟਰਾਂਸਫਰ ਕੀਤੇ ਗਏ ਸੀ ਸ਼ੁੱਕਰਵਾਰ ਨੂੰ ਤੇ ਸ਼ਨੀਵਾਰ ਨੂੰ ਉਹ ਉੱਡਿਆ 12 ਵਜੇ ਤੋਂ ਬਾਅਦ, ਜਦੋਂ ਬੈਂਕ ਬੰਦ ਹੋ ਗਏ ਸੀ ਤੇ ਆਨਲਾਈਨ ਸਰਵਿਸ ਵੀ ਜਿਹੜੀਆਂ ਆ ਉਹ ਥੋੜ੍ਹੀਆਂ ਜਿਹੀਆਂ ਡਰੋਪ ਹੋ ਜਾਂਦੀਆਂ ਨੇ, ਤਾਂ ਜੋ ਲੜਕੀ ਕੋਈ ਕਾਰਵਾਈ ਨਾ ਕਰ ਸਕੀ ਤੇ ਉਸ ਦੀ ਆਪਣੇ ਅਕਾਊਂਟ ਤੇ ਵੀ ਗੌਰ ਨਹੀਂ ਗਈ ਕਿ ਮੇਰੇ ਨਾਲ ਇਹ ਹੋ ਕੀ ਗਿਆ। ਸ਼ੁੱਕਰਵਾਰ ਨੂੰ ਜਦੋਂ ਲੜਕੀ ਨੇ ਪੈਸੇ ਕਢਵਾ ਕੇ ਉਹਨਾਂ ਨੂੰ ਭੇਜ ਦਿੱਤੇ, ਵਿੱਚ ਸ਼ਨੀਵਾਰ ਪੈ ਗਿਆ, ਐਤਵਾਰ ਤੇ ਸੋਮਵਾਰ ਨੂੰ ਜਦੋਂ ਉਸਨੇ ਦੇਖਿਆ ਤੇ ਉਸ ਦੇ ਅਕਾਊਂਟ ਦਾ ਮਾਈਨਸ ਹੋਇਆ ਵਾ, ਜਿਹੜਾ ਪੈਸੇ ਆਏ ਸੀ ਉਹ ਉੱਡ ਗਿਆ। ਜਦੋਂ ਉਹ ਬੈਂਕ ਦੇ ਵਿੱਚ ਗਈ ਤੇ ਬੈਂਕ ਵਾਲਿਆਂ ਨੇ ਦੱਸਿਆ ਕਿ ਜਿਨ੍ਹਾਂ ਨੇ ਤੁਹਾਨੂੰ ਪੈਸੇ ਟਰਾਂਸਫਰ ਕੀਤੇ ਸੀ, ਉਹਨਾਂ ਨੇ ਕੁਝ ਘੰਟਿਆਂ ਦੇ ਵਿੱਚ ਹੀ ਜਿਹੜਾ ਟਰਾਂਸਫਰ ਸੀਗਾ ਉਸ ਨੂੰ ਕੈਂਸਲ ਕਰ ਦਿੱਤਾ। ਜਿਹੜਾ ਇਹ ਪੈਸਾ ਟਰਾਂਸਫਰ ਕੀਤਾ ਗਿਆ ਸੀ, ਇਹ ਇੱਕ ਫੇਕ ਵਿਰਮੋ ਸੀਗਾ, ਜਿਹੜਾ ਤੁਹਾਡੇ ਅਕਾਊਂਟ ਦੇ ਵਿੱਚ ਸ਼ੋਅ ਕੀਤਾ, ਬਾਅਦ ਦੇ ਵਿੱਚ ਉਹ ਉੱਡ ਗਿਆ। ਇੱਦਾਂ ਦੀਆਂ ਘਟਨਾਵਾਂ ਫਰਾਂਸ ਦੇ ਵਿੱਚ ਬਹੁਤ ਪਹਿਲਾਂ ਵੀ ਹੁੰਦੀਆਂ ਨੇ, ਪਰ ਇਸ ਟਾਈਮ ਇਹ ਪੜ੍ਹੇ ਲਿਖੇ ਸਟੂਡੈਂਟਾਂ ਨੂੰ ਟਾਰਗੇਟ ਕਰ ਰਹੇ ਨੇ। ਪਹਿਲਾਂ ਨਕਲੀ ਚੈੱਕ ਵੀ ਬਹੁਤ ਘੁੰਮਦੇ ਸੀ ਫਰਾਂਸ ਦੇ ਵਿੱਚ, 10%, 15% ਦੇ ਕੈਸ਼ ਲੋਕੀ ਕਰਦੇ ਸੀ, ਉਹ ਚੈੱਕ ਵੀ 15-15 ਦਿਨਾਂ ਬਾਅਦ ਉੱਡ ਜਾਂਦੇ ਸੀ ਤੇ ਬਹੁਤ ਸਾਰੇ ਵੀਰਾਂ ਦੇ ਅਕਾਊਂਟ ਜਿਹੜੇ ਆ ਉਹਨਾਂ ਚੈੱਕਾਂ ਨੇ ਖਰਾਬ ਕੀਤੇ ਆ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਕੋਈ ਵੀ ਇੱਦਾਂ ਦੀਆਂ ਵੈਬਸਾਈਟਾਂ ਦੇ ਝਾਂਸੇ ਵਿੱਚ ਨਾ ਫਸੇ। ਬਹੁਤ ਬਹੁਤ ਸ਼ੁਕਰੀਆ।